ਯਾ ਸੱਚਾ ਪਾਤਸ਼ਾਹ ਸਰਸਾ ਅਰਸਾ ਜਿਸ ਪਾਸ ਬਣਿਆ ਸੋਹਿਆ ਸਭਨਾ ਦਾ ਦੇਸਾ ਸਤਨਾਮ ਸ੍ਰੀ ਵਾਹਿਗੁਰੂ ਸਹਿਮਈ ਜੈ ਸ੍ਰੀ ਮਹਾਂਕਾ ਕਰ ਕਹਲਾ ਚੌਪੜੀ ਇੱਕ ਓਮਕਾਰ ਸਤਿਗੁਰ ਪ੍ਰਸਾਦ ਮੇਰਾ ਹੀਰ ਰਤਨ ਨਾਮ ਹਰਿ ਬਸਿਆ ਗੁਰ ਹਾਥ ਧਰਿਉ ਮੈਂ ਮਾਥਾ ਜਗ ਹੇਰੇ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਨ ਮਾਥਾ ਜਨ ਜਨਮ ਕੇ ਕਿਦ ਬਿਖ ਦੁਖ ਉਤਰੇ ਗੁਰ ਨਾਮ ਦਿਓ ਰਲਾਥਾ ਮੇਰੇ ਮਨ ਭਾਜ ਸਭੇ ਅਰਥਾ ਗੁਰ ਪੂਰ ਹਰ ਨਾਮ ਦਰੜਾਇ ਬਿਨ ਦਾਏ ਜੀਵਨ ਵਰਥਾ ਰਹਾ ਬੇਦੇਵਰ ਮੂੜ ਭਈ ਹੈ ਮਨ ਮੁਖ ਜਨ ਸਾਚਰਗ ਸਾਨ ਪਦ ਸੀਗੇ ਤਿਨ ਸਭਿ ਜਨਨ ਸਨਾਥਾ ਮੋਕ ਕੀ ਜੈ ਤਾਸ ਤਾਸ ਦ ਸੰਕੂ ਹਰਦੈ ਯਾਰ ਚੱਲ ਹੈ ਮਾਰਗ ਪੰਥਾ ਹਾਂ ਅਲਹਮਦਲੇ ਤੋ ਗਏ ਚਲਦੀ ਜੀਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ